CIA ਸਟਾਫ ਵੱਲੋਂ ਰਾਮ ਸ਼ਰਨਮ ਕਲੋਨੀ ਦੇ ਇੱਕ ਘਰ ਵਿੱਚ ਜੂਆ ਖੇਡਦੇ ਕੁਝ ਜਵਾਰੀਆਂ ਨੂੰ ਰੰਗੇ ਹੱਥੀ ਲੱਖਾਂ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ। ਮਾਮਲੇ ਵਿੱਚ ਥਾਣਾ ਸਿਟੀ ਗੁਰਦਾਸਪੁਰ ਵਿੱਚ 4 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਜੋ ਕਿ ਵੱਡੀਆਂ ਬਾਜ਼ੀਆਂ ਲਗਾਉਂਦੇ ਸਨ ਅਤੇ ਇਹਨਾਂ ਵਿੱਚੋਂ ਕੁਝ ਵਿਅਕਤੀਆਂ ਉੱਪਰ ਪਹਿਲਾਂ ਵੀ ਜੂਆ ਖੇਡਣ ਦਾ ਮਾਮਲਾ ਦਰਜ ਹੈ। ਜਾਣਕਾਰੀ ਦਿੰਦੇ ਹੋਏ SPD ਬਲਵਿੰਦਰ ਸਿੰਘ ਨੇ ਦੱਸਿਆ ਕਿ CIA ਸਟਾਫ ਗੁਰਦਾਸਪੁਰ ਦੇ ASI ਜਗਤਾਰ ਸਿੰਘ ਪੁਲਿਸ ਪਾਰਟੀ ਸਮੇਤ ਅਬਰੋਲ ਹਸਪਤਾਲ ਬਟਾਲਾ ਰੋਡ ਗੁਰਦਾਸਪੁਰ ਮੌਜੂਦ ਸਨ ਕਿ मुखबर खास दी इत्तला दीती के राम शरणम कॉलोनी ਦੇ ਇੱਕ ਮਕਾਨ ਵਿੱਚ ਕੁਝ ਆਦਮੀ ਇਕੱਠੇ ਹੋ ਕੇ ਜੂਆ ਖੇਡ ਰਹੇ ਹਨ ਸੀਆਈਏ ਸਟਾਫ ਵੱਲੋਂ ਖਬਰ ਦੀ ਦੱਸੀ ਜਗ੍ਹਾ ਤੇ ਰੇਡ ਕਰਕੇ ਚਾਰ ਵਿਅਕਤੀਆਂ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਚੇਤਨ ਹੋਰੀ ਪੁੱਤਰ ਜਗਿੰਦਰ ਕੁਮਾਰ ਵਾਸੀ ਧੋਬੀ ਗਲੀ ਸੰਗਲਪੁਰਾ ਮੁਹੱਲਾ ਗੁਰਦਾਸਪੁਰ ਹਰਜੀਤ ਮੱਕੋ ਪੁੱਤਰ ਜੀਤ ਰਾਜ ਵਾਸੀ ਖਾਲਸਾ ਫਰਨੀਚਰ ਹਾਊਸ ਸੰਗਲਪੁਰਾ ਮੁਹੱਲਾ ਲਖਵਿੰਦਰ ਉਰਫ ਸ਼ਿੰਦ ਪੁੱਤਰ ਕਰਮਚੰਦ ਵਾਸੀ ਗੁਰਦਾਰੇ ਵਾਲੀ ਗਲੀ ਗੁਰਦਾਸਪੁਰ ਮੌਕੇ ਤੇ ਗ੍ਰਿਫਤਾਰ ਕੀਤੇ ਗਏ ਅਤੇ ਨਾਮਾ मालूम ਵਿਅਕਤੀਆਂ ਨੂੰ ਵੀ ਮਾਮਲੇ ਮੌਕੇ ਤੋਂ ਲਗਭਗ 500000 ਨਕਦੀ ਬਰਾਮਦ ਕੀਤੀ ਗਈ ਜਿਸ ਵਿੱਚ ਵਿਸ਼ਾਲ ਸ਼ਰਮਾ ਕੋਲੋਂ 3 ਲੱਖ ਰੁਪਏ ਚੇਤਨ ਕੋਲੋਂ 2 ਲੱਖ ਰੁਪਏ ਮੱਕੋ ਕੋਲੋਂ ਤੇ ਲਖਵਿੰਦਰ ਕੋਲੋਂ 1-1000 ਰੁਪਏ ਬਰਾਮਦ ਹੋਏ ਜਦਕਿ 26300 ਦੀ ਨਕਦੀ ਮੌਕੇ ਤੋਂ ਹੋਰ ਬਰਾਮਦ ਹੋਈ ਦੋਸ਼ੀਆਂ ਖਿਲਾਫ ਗੈਂਬਲਿੰਗ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰੇ ਸਾਡੇ ਖਿਲਾਫ ਇਹ ਮਹਿੰਮ ਚਲਾਈ ਹੋਈ ਹੈ। ਉਹਦੇ ਕੰਟੀਨਿਊਸ਼ਨ ਦੇ ਵਿੱਚ ਸ਼੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਬਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇਸਪੈਕਟਰ ਸਹੀ ਹੈ ਕਪਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ ਦਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਛੀ ਕਲੋਨੀ ਆਈਟੀਓ ਕੁਰਦਾਸਪੁਰ ਚੇਤਨ ਓਰੀ ਪੁੱਤਰ ਜਗਵਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਕੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮਹੱਲਾ ਸੰਗਲਪੁਰਾ ਕੁਰਦਾਸਪੁਰ ਅਤੇ ਰਖਵਿੰਦਰ ਸਿੰਘ ਸ਼ੰਦ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਨਾਲ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ ਨੰਨੀ ਮੌਕੇ ਵੀਡੀਓਗ੍ਰਾਫੀ ਵੀ ਜਾਏਗੀ ਦਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦਰਾਨੇ ਨਾਲ 528300 ਰੁਪਏ ਦੇ ਭਾਰਤੀ ਕੰਸੀ ਨੋਟ ਕੈਸ਼ ਬਰਾਮਦ ਹੋਇਆ ਇੱਥੇ ਦੇ ਮੌਕੇ ਤੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਮਾਰਬਿਚ ਮਕਰਮਾ ਨੰਬਰ 96 ਮਿਤੀ 13 ਸਤ 2024 ਅੰਦਰ ਸੈਕਸ਼ਨ ਗੈਂਬਲਿੰਗ 13ਏ ਗੈਂਬਲਿੰਗ ਐਕਟ ਤੋ ਤਰਚ ਕੀਤਾ ਤੁਨ ਸਿਟੀ ਦਾ ਹਾਸਪਰ ਵਿੱਚ ਤੇ ਉਹਨਾਂ ਫਰਜ਼ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉਤਾ ਕੰਮ ਕਰਦੇ ਹੈ ਕਿਸ ਤੇ ਲੱਗੇ ਇਹ ਲੋਕ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਪੂਰੇੜੀ ਫੜੀ ਦਾ ਕੰਮ ਕਰਦਾ ਹੈ ਹੋਰ ਇਹਨਾਂ ਦਾ ਛੋਟਾ ਮੋਟਾ ਕਾਰੋਬਾਰ ਹੈਗਾ ਇਹਨਾਂ ਕੋਈ ਪਹਿਲਾਂ ਨੂੰ ਤੋਂ ਆਮਨੇ ਦਰਜ ਹੈ ਇਸ ਫੋਰਮ ਤੇ ਨਹੀਂ ਅਸੀਂ ਹੋਰ ਇਸ ਵਿੱਚ ਫਰਜ਼ਾ ਦਾ ਅਸੀਂ ਇਹਨਾਂ ਦੀ ਐਡਰੈਸ ਕਰਕੇ ਇਹਨਾਂ ਨੂੰ ਫਰਮਾਨ ਲਵਾਵਾਂਗੇ ਫਰਜ਼ ਰੂਪ ਰੂਪਸ਼ਿਸ਼ ਕਰਾਂਗੇ ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉੱਤੇ ਕੁਛ ਨਹੀਂ ਸੀ ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਕਸ਼ਿਕ ਵੇ ਕੇ ਯਾਨੀ ਕਿ ਬੇਵਾਰ ਜੇ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਜਗ੍ਹਾ ਜਿਹੜੀ ਹੈਗੀ ਆ ਪਲੇਸ ਨਹੀਂ ਰੱਖਦੇ ਪ੍ਰੋਪਰ ਇਹ ਸਿਰਫ ਜਵਾਰੀ ਨੇ ਕਿ ਜੋ ਡੜਾ ਸੱਟਾ ਜਾਂ ਹੋਰ ਬੱਡਗੁੱਟ ਵੀ ਲਉਂਦੇ ਨੇ ਪੈਚਾਂ ਦੇ ਇਹ ਜੁਵਾ ਹੀ ਖੇਡਦੇ ਨੇ ਲੋਕ ਟੋਟਲ ਕਿੰਨੀ ਹੁੰਦਾ ਗਿਰਚਾ ਜਿਹੀ ਐ ਜੀ ਇਹ ਜੋ ਚਾਰ ਮਿੰਟ ਰੈਸਟ ਹੋਏ ਨੇ ਹੁੰਦਾ